Peeragarhi camp के सभी बहन भाई, मेरे छोटे बड़े भाई, मेरी माएं, मेरी बहनें,
ਪੰਜਾਬੀ ਵਿੱਚ।
ਪੰਜਾਬੀ ਚ ਹੀ ਬੋਲੂੰਗਾ ਮੈਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਇਹ ਪ੍ਰੋਗਰਾਮ ਅੱਜ ਨਹੀਂ ਸੀ, ਜਿਹੜਾ ਲਿਖਤੀ ਰੂਪ ਦੇ ਵਿੱਚ ਆਇਆ ਸੀ। ਉਹਦੇ ਵਿੱਚ ਮੈਂ ਅੱਜ ਸਿਰਫ shakur Basti, ਉਹ ਵੀ ਇਹਨਾਂ ਦਾ ਇਲਾਕਾ ਹੈ, ਉਸ ਤੋਂ ਬਾਅਦ ਤ੍ਰੀਨਗਰ, ਉਸ ਤੋਂ ਬਾਅਦ ਮੰਗੋਲਪੁਰੀ, ਤਿੰਨ ਪ੍ਰੋਗਰਾਮ ਸੀ। ਤਾਂ ਇਹ ਕਹਿੰਦੇ ਵੀ ਤੁਸੀਂ ਮੰਗੋਲਪੁਰੀ ਤੋਂ ਵਾਪਸ ਜਾਣਾ ਤੇ ਪੀਰਾਗੜ੍ਹੀ ਉੱਥੇ ਆ ਜਾਓ ਪਲੀਜ਼, ਚਾਹੇ 7 ਵਜੇ ਆ ਜਾਓ, 6:30 ਆ ਜਾਓ, ਸਾਨੂੰ ਕੋਈ। ਮੈਂ ਕਿਹਾ ਵੀ ਜੇ ਕਹਿੰਦੇ ਤੁਸੀਂ ਜਮੀ ਉੱਥੋਂ ਦੀ ਹੀ ਲੰਘਣਾ, ਮਤਲਬ ਵੀ ਉਹ ਮੰਗੋਲਪੁਰੀ ਤੋਂ ਖਤਮ ਕਰਕੇ ਆਏ ਹਾਂ। ਤੇ ਮੈਂ ਕਿਹਾ ਜੀ ਜਿੱਥੇ ਤੁਸੀਂ ਕਹੋਗੇ ਅਸੀਂ ਤਾਂ ਹਾਜ਼ਰ ਹਾਂ, kejriwal ਦੇ ਸਿਪਾਹੀ ਹਾਂ, ਜਿਹੜੇ ਮਰਜ਼ੀ ਮੋਰਚੇ ਤੇ ਡਿਊਟੀ ਲਾ ਦਿਓ ਸਾਨੂੰ, ਅਸੀਂ ਤਾਂ ਖੜੇ ਹਾਂ। ਤੇ ਪੀਰਾਗੜ੍ਹੀ ਨਾਲ ਵੈਸੇ ਵੀ ਮੇਰਾ ਬੜਾ ਇਮੋਸ਼ਨਲ ਰਿਸ਼ਤਾ। ਮੈਂ ਬਹੁਤ ਜਦੋਂ ਮੈਂ ਕਲਾਕਾਰ ਵੀ ਹੁੰਦਾ ਸੀ ਨਾ, ਉਦੋਂ ਮੈਂ ਪਤਾ ਕਰਦਾ ਸੀ ਪੀਰਾਗੜ੍ਹੀ ਦੇ ਵਿੱਚ ਕੌਣ ਕੌਣ ਰਹਿੰਦਾ ਹੈ। ਕੌਣ ਬੜੀਆਂ ਤੁਸੀਂ ਦੁੱਖ ਕਸ਼ਟ ਝੱਲੇ ਹੋਏ ਨੇ, ਬੜੇ ਦੁੱਖ ਕਸ਼ਟ ਝੱਲ ਕੇ ਤੁਸੀਂ ਇੱਥੇ ਬੈਠੇ ਹੋ। ਤੇ ਕੈਂਪ ਕਹਿੰਦੇ ਆ ਇਹਨੂੰ, ਕੈਂਪ ਮਤਲਬ ਕੀ ਕਰੀਏ, ਕੋਈ ਗੱਲ ਨਹੀਂ, ਕੁਦਰਤ ਹੈ, ਪਰਮਾਤਮਾ ਹੈ, ਕਦੇ ਮੌਕਾ ਦੇਊਗਾ ਤਾਂ ਇਹ ਪੀਰਾਗੜ੍ਹੀ ਦੇ ਲੋਕ ਇੱਥੋਂ ਡੀਸੀ ਬਣ ਕੇ ਸਾਡੇ ਬੱਚੇ ਨਿਕਲਣਗੇ, ਇੱਥੋਂ ਐਸਐਸਪੀ ਬਣ ਕੇ ਨਿਕਲਣਗੇ। ਸੋ ਜਿੰਨਾ ਇਕੱਠ ਤੁਸੀਂ ਕਰੀ ਬੈਠੇ ਹੋ, ਮੈਨੂੰ ਤਾਂ ਲੱਗਦਾ ਹੁਣ ਮੈਨੂੰ ਬੋਲਣ ਦੀ ਲੋੜ ਪੈ ਰਹੀ। ਜੇ 5 ਤਰੀਕ ਨੂੰ ਸਮਝ ਲਓ ਜਿੰਨੇ ਤੁਸੀਂ ਆਏ ਹੋ, ਜੇ ਦੋ ਦੋ ਤੁਹਾਡੇ ਘਰੇ ਵੀ ਰਹਿ ਗਏ ਹੋਣੇ, ਤਿੰਨ ਤਿੰਨ ਘਰੇ ਰਹਿ ਗਏ, ਜੇ ਇੰਨੀਆਂ ਹੀ ਪੈ ਜਾਣ ਲੈ ਜੇ ਆਹ ਬੰਦਾ ਜਿੱਤ ਗਿਆ ਬਸ। ਜੇ ਸਾਰੀਆਂ ਵੋਟਾਂ ਤਾਂ ਗਲੀਆਂ 'ਚ ਫਿਰਦੀਆਂ ਨੇ, ਇਹ ਕਾਂਗਰਸ ਵਾਲੇ ਤੇ ਬੀਜੇਪੀ ਵਾਲੇ ਕਿੱਥੇ ਫਿਰਦੇ ਨੇ? ਉਹ ਊਈਂ ਫਿਰਦੇ, ਤੁਰੇ ਫਿਰਦੇ, ਸੜਕਾਂ ਤੇ ਤੁਰੇ ਫਿਰਦੇ, ਆਏਂ ਆਏਂ ਕਰਦੇ। ਕੀ ਕਰੀਏ ਜੀ, ਕੀ ਕਰੀਏ? ਮੈਂ ਤਾਂ ਪਾਰਲੀਮੈਂਟ 'ਚ ਵੀ ਕਹਿਤਾ ਸੀ, ਮੈਂ ਕਿਹਾ ਜੀ 15 लाख की रकम लिखता हूं तो कलम रुक जाती है, काले धन के बारे में सोचता हूं तो स्याही सूख जाती है। modi जी हर बात ही जुमला निकली, अब तो ये भी शक है कि चाय बनानी आती है, चाय भी नहीं बनानी आती होगी, पक्का ये भी झूठ होगा यार।
बोल, कुछ भी बोल दो, बस बोल लिए जाओ, बोलते रहो। 15 लाख दे देंगे, काला धन ले आएंगे, 2100, 2500, पता नहीं क्या कर रहे हैं यार। सो इसलिए हम आपके पास आए हैं। सतिंद्र भाई, अपना जो ईवीएम में कितने नंबर पर है, जो हमारा बटन है मशीन में, वो तीसरे नंबर पर है। मशीन में तीसरे नंबर पर है, लेकिन नतीजे में पहले नंबर पे आना। सुबह सुबह जाइए आराम से, सुबह नहा धो ਕੇ, ਇਸ਼ਨਾਨ ਕਰਕੇ, ਵਾਹਿਗੁਰੂ ਦਾ ਨਾਮ ਲੈ ਕੇ, ਅੰਮ੍ਰਿਤ ਵੇਲੇ ਬਾਣੀ ਪੜ੍ਹ ਕੇ, ਸਰਬੱਤ ਦਾ ਭਲਾ ਕਹਿ ਕੇ ਜਾਇਓ। ਤੇ ਜਾ ਕੇ ਤੀਜੇ ਨੰਬਰ ਵਾਲਾ ਬਟਨ, ਇਹਨਾਂ ਦੀ ਫੋਟੋ ਲੱਗੀ ਹੋਊਗੀ ਤੇ ਝਾੜੂ ਦਾ ਚੋਣ ਨਿਸ਼ਾਨ, ਬਟਨ ਦੱਬ ਕੇ ਵਾਪਸ ਆ ਜਿਓ। ਕੋਈ ਹੋਰ ਬਟਨ ਵੱਲ ਦੇਖਿਓ ਵੀ ਨਾ, ਨਹੀਂ ਤਾਂ ਕਾਲਾ ਮੋਤੀਆ ਉੱਤਰ ਸਕਦਾ ਅੱਖਾਂ 'ਚੋਂ। ਐਡੇ ਭ੍ਰਿਸ਼ਟਾਚਾਰੀ ਨੇ ਇਹ। ਦੇਖਿਓ ਹੀ ਨਾ, ਆਪਾਂ ਨੇ ਵੇਖਣਾ ਹੀ ਨਹੀਂ। ਜਿਹੜੇ ਰਾਹ ਪੈਣਾ ਹੀ ਨਹੀਂ, ਉਹਦਾ ਪੁੱਛਣਾ ਕੀ? ਸਿੱਧੀ ਜਿਹੀ ਗੱਲ ਹੈ, ਜਿਹੜੇ ਰਾਹ ਪੈਣਾ ਹੀ ਨਹੀਂ, ਉਹਦਾ ਪੁੱਛਣਾ ਕੀ ਵੀ ਕਿੱਧਰ ਨੂੰ ਜਾਂਦਾ, ਜਾਈ ਜਾਵੇ ਜਿੱਧਰ ਨੂੰ ਜਾਂਦਾ। ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ ਕਿ ਇਕੱਠੇ ਹੋ ਕੇ, ਪਹਿਲਾਂ ਵੀ ਤੁਸੀਂ ਮਾਨ ਸਨਮਾਨ ਰੱਖਿਆ ਔਰ ਇਹਨਾਂ ਨੂੰ ਜੇਲ੍ਹ 'ਚ ਭੇਜਤਾ। ਇਹਨਾਂ ਨੇ ਜੇਲ੍ਹ ਦੇ ਵਿੱਚ ਵੀ ਇਹਨੂੰ ਕੋਸ਼ਿਸ਼ ਕੀਤੀ ਗਈ ਕਿ ਇਹਨੂੰ ਖਰੀਦ ਲਈਏ, ਇਹਨੂੰ ਤੋੜ ਲਈਏ, ਇਹਦੇ ਘਰਦਿਆਂ ਨੂੰ ਤੰਗ ਕਰ ਲਈਏ ਵੀ ਵਿਕ ਜੇ, ਵਿਕ ਜੇ। ਪਰ ਪੰਗਾ ਇਹ ਹੈ ਨਾ ਕਿ ਕੀਮਤ ਵੀ ਉਹਦੀ ਲੱਗਦੀ ਹੈ ਜਿਹੜਾ ਮੰਡੀ 'ਚ ਹੋਵੇ। ਜਦੋਂ ਮੰਡੀ 'ਚ ਹੀ ਹੈ ਨਹੀਂ, ਕੀਮਤ ਕੀ ਲਾ ਦੋਗੇ ਅਸੀਂ? ਮਿਲਿਆ ਸੀ। ਇਹੋ ਜਿਹਾ ਇਮਾਨਦਾਰ ਔਰ ਇਹੋ ਜਿਹਾ ਟਿਕਾਊ ਬੰਦਾ ਨਹੀਂ ਮਿਲ ਸਕਦਾ, ਤੁਸੀਂ ਯਕੀਨ ਕਰ ਸਕਦੇ ਹੋ। ਸੋ ਇਸ ਕਰਕੇ arvind kejriwal ਹੋਰਾਂ ਦੇ ਸਿਪਾਹੀ ਆ, ਸੱਚੇ ਸਿਪਾਹੀ ਆ। ਤੁਸੀਂ ਵੀ ਬਹੁਤ ਭੈਣਾਂ ਖੜੀਆਂ ਨੇ, ਮਾਵਾਂ ਖੜੀਆਂ ਨੇ, ਔਰ ਇਹੋ ਜਿਹੇ ਵੇਲੇ ਕੰਮ ਕਬੀਲਦਾਰੀ ਦੇ ਛੱਡ ਕੇ ਇੱਥੇ ਆਏ ਹੋ। ਆ ਮੇਰੀ ਤਾਂ ਆ ਦੇਖੋ, ਆ ਫੁੱਲ ਦੇਖੋ, ਉਹ ਗੱਡੀ ਭਰੀ ਪਈ ਹੈ ਫੁੱਲਾਂ ਨਾਲ। ਮੈਂ ਤਾਂ ਪਰਮਾਤਮਾ ਦਾ ਸ਼ੁਕਰ ਕਰਦਾ, ਤਿੰਨੇ ਟਾਈਮ ਅਰਦਾਸ ਕਰਦਾ, परमात्मा पुराने जन्म का कोई पुण्य था जो मुझे फूल मिल रहे हैं। ਲੀਡਰਾਂ ਨੂੰ ਜੁੱਤੇ ਮਿਲਦੇ, ਜੁੱਤੇ। ਇੱਕ ਪਾਸੇ ਇਹ ਹੈ ਕਿ ਸਾਨੂੰ ਫੁੱਲਾਂ ਨਾਲ ਭਰਤਾ, ਸਾਨੂੰ ਪਿਆਰ ਕਰਦੇ ਹੋ, ਦੂਜੇ ਪਾਸੇ ਬੀਜੇਪੀ ਵਾਲੇ ਤੇ ਕਾਂਗਰਸ ਵਾਲੇ ਨੇ, ਉਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲਾਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ।
ਜੇ ਉਂਗਲ ਨਾ ਲੈ ਕੇ ਜਾਣ, ਛਾਂਪ ਛੱਲਾ ਤਾਂ ਲਈ ਜਾਂਦੇ ਆ, ਖਾਲੀ ਨਹੀਂ ਜਾਂਦੇ ਉਹ। ਸੋ ਇਸ ਕਰਕੇ ਤੁਹਾਨੂੰ ਬੇਨਤੀ ਕਰਨ ਆਇਆ, ਸ਼ਹੀਦਾਂ ਦੇ, ਗੁਰੂਆਂ ਦੇ ਪਰਿਵਾਰਾਂ ਦੇ ਵਾਰਸਾਂ, ਜਿਨ੍ਹਾਂ ਨੇ ਪੜਦਾਦਿਆਂ ਤੋਂ ਲੈ ਕੇ ਪੋਤਿਆਂ ਤੱਕ ਕੁਰਬਾਨੀਆਂ ਦੇ ਦਿੱਤੀਆਂ ਕੌਮ ਵਾਸਤੇ, ਤੇ ਸਾਨੂੰ ਨਾ ਕਿਰਪਾ ਕਰਕੇ ਦੱਸਣ ਕਿ ਦੇਸ਼ ਭਗਤੀ ਕੀ ਹੁੰਦੀ ਹੈ। ਅਸੀਂ ਤਾਂ ਦੇਸ਼ ਬਣਾਉਣ ਵਾਸਤੇ, ਸਾਡੇ ਤਾਂ ਸ਼ਹੀਦੀਆਂ 90% ਪੰਜਾਬੀਆਂ ਦੀਆਂ ਨੇ ਸਾਡੇ 'ਚ। ਇਸ ਕਰਕੇ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾਇਓ, ਇਨਕਲਾਬ! ਨਾ, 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 ਗੱਲ ਨਹੀਂ ਬਣੀ। kejriwal ਨੇ ਮੈਨੂੰ ਪੁੱਛਣਾ ਗੱਡੀ 'ਚ ਬਹਿ ਕੇ, "कहाँ गए थे?" ਮੈਂ ਕਹੂੰਗਾ ਜੀ Peera Garhi. "नारे कैसे लग रहे थे?" ਘੱਟੋ ਘੱਟ ਮੈਂ ਫਿਰ ਕਹਾਂ ਜੀ ਨਾਰੇ ਤਾਂ ਫਿਰ ਤੁਹਾਡੇ ਘਰੇ ਵੀ ਸੁਣੇ ਹੋਣੇ, ਇੰਨੀ ਉੱਚੀ ਤਾਂ ਲਾਓ ਨਾ, ਇੰਡੀਆ ਗੇਟ ਤਾਂ ਟਪਾਓ। ਇਨਕਲਾਬ! ਥੋੜੇ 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 ਥੋੜਾ ਜਿਹਾ ਹੋਰ ਚੱਕ ਲਓ। ਐ ਨਾ ਕਰੋ, ਹੁਣ ਮੇਰੀ ਤਾਂ ਲਾਜ ਰੱਖੋ। ਹੁਣ 3 ਸਾਲ ਦਾ ਮੁੱਖ ਮੰਤਰੀ punjab ਤੋਂ ਆਇਆ ਹੈ ਤੇ ਤੁਸੀਂ ਇਨਕਲਾਬ ਜਿੰਦਾਬਾਦ, ਐਂ ਜੇ ਨਹੀਂ ਗੱਲ ਬਣਦੀ। ਇਹ ਕਿਹੜਾ ਮੇਰਾ ਨਾਰਾ ਹੈ? ਇਹ ਤਾਂ ਭਗਤ ਸਿੰਘ ਦਾ ਹੈ। ਇਨਕਲਾਬ! ਇਨਕਲਾਬ! ਮੈਨੂੰ ਗੱਲ ਯਾਦ ਆ ਗਈ, ਜਦੋਂ ਨਾ 2020 ਚ ਰਾਮਲੀਲਾ ਗਰਾਊਂਡ 'ਚ modi ਨੇ ਰੈਲੀ ਕੀਤੀ ਵਿਧਾਨ ਸਭਾ ਵੇਲੇ, ਮੈਂ kejriwal ਸਾਹਿਬ ਨਾਲ ਬੈਠਾ ਸੀ, ਜੈਨ ਸਾਹਿਬ ਵੀ ਬੈਠੇ ਸੀ, ਅਸੀਂ Live ਦੇਖ ਰਹੇ ਸੀ। ਬੜਾ ਇਕੱਠ ਹੋਇਆ ਵੀ। ਇਕੱਠ ਤਾਂ ਉਹਨਾਂ ਦੇ ਹੋ ਜਾਂਦਾ, ਕਿਉਂਕਿ ਉਹ ਤਾਂ ਦਿਹਾੜੀ ਤੇ ਲੈ ਕੇ ਆਉਂਦੇ ਆ, ਉਹ ਤਾਂ ਪੈਸੇ ਦੇ ਕੇ ਲੈ ਕੇ ਆਉਂਦੇ ਆ, modi modi ਕਰਨਾ ਬਸ ਨਾ। ਬਾਅਦ ਚ ਉਹ ਵੀ ਮੁੱਕਰ ਜਾਂਦੇ ਆ, ਪੈਸੇ ਵੀ ਨਹੀਂ ਦਿੰਦੇ ਉਹਨਾਂ ਦੇ ਵਿਚਾਰਿਆਂ ਦੇ, ਗਰੀਬਾਂ ਦੇ ਨਹੀਂ ਦਿੰਦੇ ਨਹੀਂ ਉਹਨਾਂ ਦੇ। ਤੇ ਨਾ ਮੈਂ ਜਦੋਂ ਦੇਖੇ ਨਾਰੇ ਲੱਗਦੇ ਸਟੇਜ ਤੋਂ, ਮੈਂ ਕਿਹਾ ਜੀ kejriwal ਸਾਹਿਬ, शपथ लेने की तैयारी कीजिए, मुख्यमंत्री बनेंगे आप। ਮੈਨੂੰ ਕਹਿੰਦੇ, "आपको कैसे पता चल गया?" ਮੈਂ ਕਿਹਾ, नारे देख के पता चल गया। कहते, "नारे तो अच्छे लग रहे हैं।" मैंने कहा, सर, नारे अच्छे लग रहे हैं, लेकिन नारे लगाने वालों का मूड देखो आप। कहते, कैसे? ਹੁਣ ਨਾਰਾ ਲੱਗ ਰਿਹਾ ਸੀਗਾ ਸਟੇਜ ਤੋਂ, ਹਰ ਹਰ modi, ਤੇ ਜਿਹੜੇ ਅੱਗੇ ਬੈਠੇ ਸੀ ਲੋਕ, ਉਹ ਕਹਿੰਦੇ ਸੀ, ਹਰ ਹਰ modi. ਮੈਂ ਕਿਹਾ ਜੀ ਹੱਥ ਤਾਂਹ ਜਾਂਦਾ ਹੈ, ਗਰਦਨ ਥੱਲੇ ਜਾਂਦੀ ਹੈ। ਇਹ ਦਿਹਾੜੀ ਤੇ ਆਏ ਹੋਏ ਨੇ, ਇਹ ਵੋਟਾਂ ਨਹੀਂ ਪਾਉਂਦੇ। ਸੋ ਜਦੋਂ ਨਾਰਾ ਲੱਗਦਾ ਤਾਂ ਐਂ ਜਾਂਦਾ ਹੈ, ਅਸਲੀ ਨਾਰਾ, ਇਨਕਲਾਬ! ਭਾਰਤ ਮਾਤਾ ਕੀ! ਜੋ ਬੋਲੇ ਸੋ ਨਿਹਾਲ। ਜਿਉਂਦੇ ਵਸਦੇ, ਜਿਉਂਦੇ ਵਸਦੇ ਰਹੋ। ਜਿਉਂਦੇ ਵਸਦੇ ਰਹੋ। लोगों को अक्सर कहते सुना है, जिंदा रहे तो फिर मिलेंगे, लेकिन इस पंजाबी दिल ने कहा है, मिलते रहे तो जिंदा रहेंगे।